ਜਿੰਦਰ ਹੁਣ ਜਾਣ ਗਿਆ ਜੀ?
ਬਸ ਮੰਮੀ, ਆ ਥੋੜਾ ਜਿਹਾ ਹੀ ਰਹਿ ਗਿਆ ਵਾ ਤੇ ਵਿਹੜਾ ਰਹਿ ਗਿਆ ਵਾ, ਹੁਣ ਜਾ ਚੱਲਿਆ ਵਾ।
ਚਲ ਇੱਥੇ ਮੇਰੀ ਗੱਲ ਸੁਣ ਆਣ ਕੇ ਜਰਾ।
ਕੀ ਗੱਲ ਕਰਨੀ, ਮੈਨੂੰ ਕੰਮ ਕਰਨ ਦੋਗਾ।
ਚਲ ਆ ਜਾ, ਫਿਰ ਹੋ ਜਾਏਗਾ ਕੰਮ ਵੀ, ਆ ਜਾ।
ਮੰਮੀ ਧੁੱਪ ਚੜ ਜਾਣੀ ਆ ਤੇ ਮੈਨੂੰ ਗਾਂਹ ਕਰ ਲੈਣ ਦਿੰਦੀ ਗਾਂਹ। ਕੀ ਹੋਇਆ ਵਾ?
ਦਲਜਿੰਦਰ, ਦਿਲਬਾਗ ਵੀ ਆਖਣ ਡਿਆ ਮੈਂ ਆ ਜਾਣਾ ਵਾ, ਉਹਨੂੰ ਤਾਂ ਲੱਗ ਜਾਣਾ ਸਾਰੀਆਂ ਗੱਲਾਂ ਦਾ ਪਤਾ।
ਤੇ ਮੰਮੀ ਹੁਣ ਕੀ ਕਰਨਾ ਫੇਰ ਜੇ ਲੱਗ ਜੂਗਾ ਤੇ?
ਕਰਨਾ ਕੀ ਆ, ਮੇਰਾ ਤੇ ਇੱਥੇ ਉਤਰਾ ਨਹੀਂ ਖਲੋਣ ਨੂੰ ਜੀ ਕਰਨ ਡਿਆ।
ਕਿਉਂ, ਕੀ ਹੋ ਗਿਆ ਵਾ ਹੁਣ?
ਮੈਂ ਤੇ ਜੀ ਕਰਨ ਡਿਆ ਵੀ ਆਪਣੇ ਜੀ ਏਜੰਟ ਦੇ ਵਿੱਚ ਚੱਲ ਜਾਵਾਂ।
ਮੰਮੀ ਜੀ ਏਜੰਟ, ਹੁਣ ਤੈਨੂੰ ਜੀ ਏਜੰਟ ਦਾ ਕਿੱਦਾਂ ਚੇਤਾ ਆ ਗਿਆ ਵਾ? ਪਹਿਲਾਂ ਤਾਂ ਆਂਦੀ ਸੀ ਵੀ ਮੈਂ ਉਹਨਾਂ 'ਚ ਰਹਿਣਾ ਹੀ ਨਹੀਂ ਆ, ਮਹਾ ਉੱਥੋਂ ਤੂੰ ਨਿਕਲ ਕੇ ਆਈ ਆ ਤੇ ਹੁਣ ਫੇਰ ਤੂੰ ਜੀ ਏਜੰਟ ਦੇ ਵਿੱਚ ਜਾਣਾ ਵਾ।
ਮੈਂ ਨਾ ਵੀ ਮੇਰਾ ਨਹੀਂ ਬਿਲਕੁਲ ਨਹੀਂ ਜੀ ਲੱਗਣ ਡਿਆ ਇੱਥੇ।
ਮੰਮੀ ਗੱਲ ਕੀ ਆ, ਗੱਲ ਤੇ ਦੱਸ।
ਪਤਾ ਨਹੀਂ ਮੈਨੂੰ, ਮੈਂ ਆਪਣੀ ਜੀ ਏਜੰਟ ਦੇ ਵਿੱਚ ਹੀ ਜਾਣਾ। ਚਲੋ ਮੇਰੇ ਕੋਲ ਗਲਤੀਆਂ ਤੇ ਹੋ ਗਈਆਂ ਨੇ ਹੁਣ, ਜੇ ਨਾ ਕਰਦੀ ਤੇ ਚਲੋ ਖਰੇ ਮੈਂ ਨਾ ਹੀ ਇਹੋ ਜਿਹੇ ਧੱਕੇ ਖਾਂਦੀ ਕਿਤੇ। ਕੱਲ ਨੂੰ ਹੁਣ ਦਿਲਬਾਗ ਵੀ ਆ ਗਿਆ ਤੇ ਦਿਲਬਾਗ ਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਲੱਗਣਾ, ਉਹਨਾਂ ਵੀ ਸਾਡੇ 'ਚ ਹੀ ਕਸੂਰ ਕੱਢਣਾ ਵਾ।
ਮੰਮੀ ਗ- ਮੰਮੀ ਗਲਤੀਆਂ ਤੇ ਹੋਈਆਂ ਵਾ ਬੜੀਆਂ ਤੇ ਕੀਤੀਆਂ ਵੀ ਹੈਗੀਆਂ ਵਾ, ਤੇ ਪਹਿਲਾਂ ਤੂੰ ਨਾ ਮੈਨੂੰ ਵਰਜਿਆ ਹੀ ਨਹੀਂ ਮਾਸਾ ਜਿੰਨਾ ਵੀ।
ਨਹੀਂ ਤੂੰ ਵਰਜੀ ਰਹੀ ਨਹੀਂ ਤੂੰ, ਮੈਂ ਜੇ ਮੈਂ- ਮੈਨੂੰ ਮੇਰੇ ਤੇ ਸਿਰ ਹੀ ਤੂੰ ਕੁਛ ਪਾ ਲਿਆ ਸੀਗਾ, ਮੈਨੂੰ ਤਾਂ ਏਦਾਂ ਜਾਪਦਾ।
ਨਿਆ ਮੈਂ ਮੰਮੀ ਸਿਰ ਕੀ ਪਾਉਣਾ ਸੀ ਭਲਾ, ਮੈਂ ਤੇ ਚੱਲ ਨਿਆਣ ਸਿਆਣ ਸੀ ਤੇ ਤੂੰ ਬਸ ਉਦੋਂ ਬਸ ਮੈਨੂੰ ਇਹੋ ਹੀ ਦਿੰਦੀ ਰਹੀ ਚੁੱਕਣਾ, ਬਸ ਇੱਥੋਂ ਠੇਕਾ ਲੈ ਜਾ, ਇੱਥੋਂ ਆਹ ਲੈ ਜਾ, ਉਹ ਲੈ ਜਾ।
ਆਹ
ਜਦੋਂ ਇੱਕ ਦੋ ਵਾਰੀ ਚਲੋ ਮੰਨ ਲਓ ਮੈਂ ਗਲਤੀ ਕੀਤੀ ਸੀ ਤੂੰ ਉਦੋਂ ਮੈਨੂੰ ਵਰਜਦੀ।
ਨਹੀਂ ਉਹ ਤੇਰੀਆਂ ਬੇੜੀਆਂ 'ਚ ਵੱਟੇ ਪਏ ਨੇ, ਤੂੰ ਸਾਰੇ ਕੰਮ ਤੂੰ ਕਰਵਾਏ ਆ ਮੇਰੇ ਕੋਲ ਜੋ ਕਰਵਾਏ ਨੇ।
ਮੰਮੀ ਹੁਣ ਮੇਰੇ ਚ ਨਾ ਕਸੂਰ ਕੱਢੀ ਜਾ, ਕਸੂਰ ਸਾਰਾ ਤੇਰਾ ਵਾ।
ਆਹ ਮੇਰਾ ਕਾਹਦਾ ਕਸੂਰ ਸੀ?
ਤੇਰਾ ਹੀ ਕਸੂਰ, ਤੂੰ ਇੱਕ ਅੱਧੀ ਵਾਰੀ ਕੋਈ ਗੱਲ ਹੁੰਦੀ ਤੇ ਤੂੰ ਮੈਨੂੰ ਵਰਜਦੀ ਵੀ ਨਹੀਂ ਧੀਏ ਇਦਾਂ ਨਹੀਂ ਇਦਾਂ ਕਰੀਦਾ ਹੋਈਦਾ ਵਾ।
ਨਾ
ਆਖਰ ਭੈ- ਭਰਾ ਭਰਜਾਈ ਜਿਹੜੇ ਉਹੀ ਕੰਮ ਆਉਣੇ ਆ। ਤੇ ਪਰ ਨਾ ਤੂੰ ਤੇ ਨਾ ਮੈਨੂੰ ਬਸ ਸਗੋਂ ਹੀ ਜ਼ਿਆਦਾ ਤੂੰ ਇਦਾਂ ਕਰ ਲਾ, ਤੂੰ ਉਦਾਂ ਕਰ ਲਾ, ਉਹੋ ਜੀ ਮੈਸ਼ ਦੇਣ ਜਿਹੜੀ ਤੇਰੇ ਮਗਰ ਲੱਗੀ ਰਹੀ।
ਤੂੰ ਕੰਮ ਹੋਣ ਵਾਲਾ ਗੱਲ ਹੀ ਨਹੀਂ ਕੀਤਾ ਉਹ।
ਤੇ ਚੱਲ ਗਲਤੀਆਂ ਤੇ ਸਾਡੇ ਕੋਲ ਹੋਈਆਂ ਵਾ ਬਹੁਤ। ਹੁਣ ਮੈਂ ਆ ਤੇ ਮੈਂ ਵੀ ਹੁਣ ਆਪਣੇ ਪਰਿਵਾਰ ਤੋਂ ਵਿਛੜ ਕੇ ਤੇ ਬੈਠੀ ਆ, ਮੁੰਡਾ ਮਾਸਾ ਜਿੰਨਾ ਤੇ ਉਹ ਚ ਮੇਰਾ ਚੌਵੀ ਘੰਟੇ ਧਿਆਨ ਰਹਿੰਦਾ।
ਮੈਂ ਤਾਂ ਤੈਨੂੰ ਦੱਸਦੀ ਨੀ ਗੀ ਵੀ ਤੂੰ ਆਖਣਾ ਵਾ ਵੀ ਹੁਣ ਇਹ ਡਈ ਆ ਉਹਨਾਂ ਦਾ ਕਰਨ।
ਨਹੀਂ, ਮੈਂ ਤੇ ਹੁਣ ਆਪਣੀ ਜੀਆ ਜੰਤ ਵਿੱਚ ਜਾ ਕੇ ਹੱਥ ਪੱਲਾ ਜੋੜਨੀ, ਗਾੜੀ ਪੈਰੀ ਪੈ ਜਾਂਗੀ ਜਾ ਕੇ ਉਹਨਾਂ ਦੇ, ਹੋਰ ਕੀ ਕਰਨਾ ਵਾ ਜੋ ਸਾਡੇ ਮੇਰੇ ਕੋਲ ਹੋ ਗਿਆ ਵਾ।
ਮੰਮੀ ਪੈਰੀਂ ਤੇ ਪੈ ਜਾਏਗੀ ਤੇ ਉਹ ਘਰ ਵੜਨ ਦੇਣਗੇ?
ਕੋਈ ਗੱਲ ਨਹੀਂ, ਨਾ ਵੜਨ ਦੇਣਗੇ ਤੇ ਫਿਰ ਵੇਖੀ ਜਾਏਗੀ ਫਿਰ।
ਮੰਮੀ, ਤੂੰ ਕੋਈ ਪੈਸਿਆਂ ਦੀ ਟੈਨਸ਼ਨ ਤੇ ਨਹੀਂ ਲੈਣ ਡਈ? ਉਹ ਕਾਹਤੋਂ ਤੂੰ ਟੈਨਸ਼ਨ ਲੈਣ ਡਈ?
ਉਹ ਨ-
ਪੈਸੇ ਵਾਧੂ ਆ।
ਨਹੀਂ, ਪੈਸੇ ਪੂਸਿਆਂ ਦੀ ਮੈਨੂੰ ਟੈਨਸ਼ਨ ਕੋਈ ਨਹੀਂ, ਮੈਨੂੰ ਆਪਣੀ ਜੀਆ ਜੰਤ ਦਾ ਵਾ, ਮੈਨੂੰ ਆਖਣ ਡਈ ਵੀ ਆਪਣੀ ਜੀਆ ਜੰਤ ਵੇਖਾਂ ਜਾ ਕੇ ਮੈਂ।
ਪਤਾ ਨਹੀਂ ਅੱਜ ਤੂੰ ਕਿਉਂ ਏਦਾਂ ਕਰਨ ਡਈ ਆ, ਠੀਕ ਵੀ ਆ?
ਨਹੀਂ, ਠੀਕ ਹੀ ਆ ਉੱਦਾਂ ਮੈਂ।
ਚੱਲ ਕੋਈ ਨਹੀਂ, ਤੂੰ ਜਾ ਕੇ ਪਾਣੀ ਪੂਣੀ ਪੀ ਅੰਦਰ, ਕੋਈ ਨਹੀਂ ਵੇਖਦੇ ਆ।
ਪਾਣੀ ਪੂਣੀ ਕੀ ਪੀਣਾ, ਮੇਰਾ ਨਹੀਂ ਚਿੱਤ ਕਰਨ ਡਿਆ ਇੱਥੇ ਰਹਿਣ ਨੂੰ, ਮੈਂ ਚ- ਚੱਲ ਜਾਣਾ ਇੱਥੋਂ।
ਚੱਲ ਕੋਈ ਨਹੀਂ, ਤੂੰ ਮੈਂ ਇੰਨਾ ਕੁ ਝਾੜੂ ਲਾ ਕੇ ਆਉਣੀ ਆ ਤੇ ਤੂੰ ਘੜੀ ਕੇ ਲੰਮੇ ਪੈ ਜਾ ਉੱਥੇ। ਪਤਾ ਨਹੀਂ ਕੀ ਗੱਲ ਵਾ, ਮੰਮੀ ਅੱਜ ਕਿਉਂ ਏਦਾਂ ਕਰੀ ਜਾਣ ਡਈ ਆ। ਪਰ ਓਦਾਂ ਗੱਲ ਤੇ ਮੰਮੀ ਦੀ ਵੀ ਠੀਕ।
ਚਿੰਤਾ ਤੇ ਮੈਨੂੰ ਇਹੋ ਲੱਗੀ ਆ, ਪੈਸੇ ਵੀ ਸਾਰੇ ਖੋਏ ਪਏ ਇਹਦੇ ਕੋਲ ਵਾ ਤੇ ਵਰਤੀ ਵੀ ਜਾਣ ਡਈ ਐ, ਖਰਚੇ ਜਾਣੇ ਨੇ ਸਾਰੇ ਹੀ, ਮੁੜ ਕੇ ਮੇਰੇ ਹੱਥ ਪੱਲੇ ਨਹੀਂ ਰਹਿਣਾ ਕੱਖ ਵੀ, ਤੇ ਇਹਨੇ ਵੀ ਜਵਾਬ ਦੇ ਜਾਣਾ ਮੈਨੂੰ, ਦਿਲਬਾਗ ਨੇ ਵੀ ਬਾਹਰੋਂ ਆ ਜਾਣਾ ਵਾ, ਤੇ ਮੈਂ ਕੀ ਕਰੂੰਗੀ ਇੱਥੇ? ਜਿੰਨੇ ਕੁ ਪੈਸਿਆਂ ਦੀ ਇਹ ਗੱਲ ਕਰਨ ਡਈ ਆ, ਖਾਦਿਆਂ ਤੇ ਖੂਹ ਖਾਲੀ ਹੋ ਜਾਣੇ ਨੇ।
ਗੱਲ ਤੇ ਮੰਮੀ ਦੀ ਵੀ ਠੀਕ ਆ ਓਦਾਂ, ਅਸੀਂ ਕਿਹੜਾ ਕੁਛ ਚੰਗਾ ਕੀਤਾ ਵਾ। ਜੇ ਪਿੱਛੇ ਸੀ ਤੇ ਪਿੱਛੇ ਭਰਾ ਭਰਜਾਈ ਨਾਲ ਰਲ ਕੇ ਨਹੀਂ ਖਾਧੀ, ਜੇ ਹੁਣ ਗਾੜੀ ਆ ਤੇ ਗਾੜੀ ਭਾਵੇਂ ਜਿੱਦਾਂ ਮਰਜ਼ੀ ਸੀ, ਮੰਮੀ ਹੁਣੀ ਸਾਡਾ ਹੀ ਸੋਚਦੇ ਸੀ, ਉੱਥੇ ਕਿਹੜਾ ਕਿਸੇ ਨਾਲ ਕੁਛ ਵੰਡਣਾ ਸੀਗਾ ਤੇ ਸਾਡਾ ਹੀ ਬਣ ਡਿਆ ਸੀ ਜੋ ਬਣ ਡਿਆ ਸੀ, ਕੀਤਾ ਤੇ ਅਸੀਂ ਮਾੜਾ ਹੀ ਆ। ਚੱਲ ਕੋਈ ਗੱਲ ਨਹੀਂ, ਹੁਣ ਕੀ ਕਰਨਾ ਵਾ ਫਿਰ। ਚੱਲ ਵੇਖਦੀ ਆ ਮੈਂ ਮੰਮੀ ਨੂੰ ਝਾੜੂ ਇੰਨਾ ਕੁ ਲਾ ਕੇ। ਹਾਂ ਇੱਕ ਮੌਕਾ ਵਾ, ਵਿਹੜਾ ਕਿਹੜਾ ਛੋਟਾ ਵਾ, ਇਹ ਕਿਹੜਾ ਸੌਖਾ ਹੁੰਜਿਆ ਜਾਂਦਾ। ਘੜੀ ਫੋਨ ਵੇਖਨੀ। ਹਾਏ ਹਾਏ, ਆਹ ਫੋਨ ਕਿਹਦਾ ਆ ਗਿਆ ਹੁਣ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਆ ਜੀ। ਕਿੰਨੇ ਪੈਸੇ?
ਇੰਨੇ ਪੈਸੇ? ਠੀਕ ਆ ਠੀਕ ਆ। ਕਿੰਨੇ ਜਮ੍ਹਾਂ ਕਰਾਉਣੇ ਪੈਣੇ ਪਹਿਲਾਂ? ਠੀਕ ਆ, ਕੋਈ ਗੱਲ ਨਹੀਂ, ਕਰਾ ਦਿੰਨੇ ਆ ਅਸੀਂ। ਕੋਈ ਗੱਲ ਨਹੀਂ, ਦੇ ਦਾਂਗੇ ਓ ਟੀ ਪੀ। ਠੀਕ ਆ ਜੀ, ਓਕੇ, ਚਲੋ ਠੀਕ ਆ। ਲੈ ਆਹ ਤੇ ਵਧੀਆ ਹੋ ਗਿਆ। ਲੈ ਮੰਮੀ ਤੇ ਐਵੇਂ ਟੈਨਸ਼ਨ ਲਈ ਜਾਣ ਡਈ ਆ ਵੀ ਪੈਸੇ ਮੁੱਕ ਜਾਣੇ ਆ, ਕਿਸਮਤ ਤੇ ਸਾਨੂੰ ਆਪ ਪੈਸਾ ਦੇਣ ਡਈ ਆ। ਹੁਣ ਇਹ ਕਹਿੰਦੇ ਆ ਵੀ ਇਹ 'ਚ ਲੱਖ ਰੁਪਈਆ ਜਮ੍ਹਾਂ ਕਰਾਓ ਤੇ ਤੁਹਾਨੂੰ ਮੁੜ ਕੇ ਵੱਧ ਪੈਸੇ ਮਿਲਣੇ ਆ। ਚੱਲ ਮੰਮੀ ਨੂੰ ਦੱਸਦੀ ਆ, ਤੇ ਸਾਡੇ ਕੋਲ ਕਿਹੜੇ ਪੈਸੇ ਹੈ ਨਹੀਂ ਆ, ਲੱਖ ਰੁਪਈਆ ਹੁਣੇ ਜਮ੍ਹਾਂ ਕਰਾ ਦਿੰਨੀ ਆ ਮੈਂ ਜਾ ਕੇ, ਤੇ ਫੇਰ ਤੇ ਪੈਸੇ ਆ ਹੀ ਜਾਣੇ ਆ। ਮੰਮੀ ਨੂੰ ਦੱਸਦੀ ਆ। Mummy, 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 ਗੱਲ ਸੁਣ ਮੇਰੀ, ਕਿੱਥੇ ਆ?
ਕੀ ਆ? ਆ ਵੇਖ ਹਾਂ।
ਲੈ ਮੈਂ ਤੈਨੂੰ ਲੱਭਦੀ ਫਿਰਨ ਡਈ ਆ।
ਮੈਂ ਉੱਥੇ ਬਾਥਰੂਮ 'ਚ ਸੀ।
ਮੰਮੀ, ਮੈਂ ਤੈਨੂੰ ਇੱਕ ਖੁਸ਼ਖਬਰੀ ਦੇਣੀ ਆ।
ਹਾਂ।
ਮੰਮੀ ਬਹਿ ਤੇ ਸਹੀ, ਦੱਸਦੀ ਆ।
ਹਾਂ, ਦੱਸ ਕੀ ਹੋਇਆ?
ਮੰਮੀ, ਗੱਲ ਹੀ ਇੰਨੀ ਖੁਸ਼ੀ ਵਾਲੀ ਆ ਤੇ।
ਹੂੰ। ਹਾਂ ਹੈ, ਦੱਸ ਤਾਂ ਸਹੀ ਕਿਹੜੀ ਖੁਸ਼ੀ ਵਾਲੀ ਗੱਲ ਵਾ?
ਹੁਣ ਨਾ ਸਾਡੇ ਕੋਲ ਪੈਸੇ ਹੀ ਪੈਸੇ ਹੋ ਜਾਣੇ ਆ।
ਕਿੱਥੋਂ ਆ ਜਾਣੇ ਆ?
ਮੈਨੂੰ ਨਾ ਫੋਨ ਆਇਆ ਸੀ ਇੱਕ, ਤੇ ਲਾਟਰੀ ਆ ਇੱਕ।
ਹਾਂ। ਅੱਛਾ।
ਤੇ ਉਹ ਅਸੀਂ ਨਾ ਪਹਿਲਾਂ ਲੱਖ ਰੁਪਈਆ ਜਮ੍ਹਾਂ ਕਰਾਉਣਾ ਵਾ ਤੇ ਫਿਰ ਮੁੜ ਕੇ ਸਾਨੂੰ ਬੜੇ ਪੈਸੇ ਮਿਲਣੇ।
ਦਲਜਿੰਦਰ, ਇਹ ਤੇ ਬੜਾ ਵਧੀਆ ਹੋ ਗਿਆ ਕੰਮ ਫਿਰ।
ਆਹੋ ਮੰਮੀ, ਮੈਂ ਵੀ ਹੈਰਾਨ ਆ।
ਹੈਂ? ਤੇ ਕਿੰਨੇ ਪੈਸੇ ਜਮ੍ਹਾਂ ਕਰਾਉਣੇ ਆ?
ਪਹਿਲਾਂ ਲੱਖ ਰੁਪਈਆ ਕਰਾਉਣਾ ਵਾ ਤੇ ਚੱਲ ਸਾਡੇ ਕੋਲ ਕਿਹੜੇ ਪੈਸੇ ਐ ਨਹੀਂ ਆ, ਲੱਖ ਕਰਾ ਦਿੰਨੇ ਆ ਜਮ੍ਹਾਂ।
ਆਹ ਤੇ ਕਰਾ ਦੇ ਫਿਰ।
ਤੇ ਵੇਖਿਓ ਫਿਰ ਸਾਨੂੰ ਕਿੰਨੇ ਪੈਸੇ ਮਿਲ ਜਾਣੇ ਆ।
ਆਹੋ।
ਫਿਰ ਅਸੀਂ ਨਾ ਐ- ਐਨ ਆਰਾਮ ਦੇ ਨਾਲ ਸਾਰੀ ਉਮਰ ਭਾਵੇਂ ਜਿੱਦਾਂ ਮਰਜ਼ੀ ਬਹਿ ਕੇ ਖਾ ਲਈਏ।
ਦਲਜਿੰਦਰ, ਰੱਬ ਤੇ ਸਾਨੂੰ ਸਾਥ ਦੇਣ ਡਿਆ ਵਾ, ਪਰ ਸਾਨੂੰ ਨੀ ਲੈਣਾ ਆਉਣ ਡਿਆ, ਤੇ ਤੂੰ ਦਬਾ ਦਬ ਜਾ ਕੇ ਪੈਸੇ ਜਮ੍ਹਾਂ ਕਰਵਾ ਦੇ।
ਉਹ ਮੰਮੀ, ਜਾਣਾ ਜੂਣਾ ਕਿੱਥੇ ਆ, ਕੋਈ ਗੱਲ ਨਹੀਂ, ਮੈਂ ਨਾ ਉਹਨਾਂ ਨੂੰ ਫੋਨ ਕਰਕੇ ਨਾ ਗੂਗਲ ਪੇ ਕਰ ਦਿੰਨੀ ਆ।
ਪੁੱਛ ਵੀ ਲਈ ਬਣਾ ਕੇ ਚੰਗੀ ਤਰ੍ਹਾਂ ਜਰਾ ਉਹਨਾਂ ਨੂੰ।
ਨਹੀਂ, ਮੈਂ ਨਾ ਕਰਦੀ ਆ ਉਹਨਾਂ ਨੂੰ ਫੋਨ।
ਆਹੋ।
ਤੇ ਇਦਾਂ ਹੀ ਕਰਦੀ ਆ, ਗਿਆ ਤੇ ਟਾਈਮ ਲੱਗ ਜਾਣਾ।
ਆਹੋ। ਵੇਖੋ ਜੀ, ਮੈਂ ਪੈਸਿਆਂ ਦੀ ਗੱਲ ਕੀਤੀ ਸੀ ਤੇ ਪੈਸੇ ਸਾਨੂੰ ਮਿਲ ਚੱਲੇ ਆ। ਰੱਬ ਨੇ ਨਾ ਸਾਡੀ ਨੇੜੇ ਹੋ ਕੇ ਸੁਣੀ ਆ। ਜੇ ਅੱਜ ਮੈਂ ਕੁਛ ਹੋਰ ਮੰਗ ਲੈਂਦੀ ਤੇ ਉਹ ਵੀ ਸਾਨੂੰ ਖਰੇ ਮਿਲ ਜਾਂਦਾ ਅੱਜ।
ਬੈਠੇ ਆ?
ਉਹ ਆਹੋ ਬੈਠਾ ਸੀ ਬਾਹਰ, ਇੱਥੇ ਹਵਾ ਜੀ ਵਗਣ ਦੀ ਮਾੜੀ ਮੋਟੀ ਜੀ।
ਹਾਏ, ਗਰਮੀ ਕਿੰਨੀ ਹੋ ਗਈ ਹੈ ਨਾ।
ਬੱਤੀ ਬੰਦ ਹੋ ਗਈ ਆ ਤੇ।
ਹਲੇ ਆ ਵੀ ਲੀਨ ਦਾ ਕਰਕੇ ਮੈਂ ਏਸੀ ਵੀ ਨਹੀਂ ਲਾ ਸਕਦੇ ਹੈਗੇ।
ਉਹ ਆਹੋ, ਅਜੇ ਨੀਗਾ ਮੌਸਮ ਉਹੋ ਜਿਹਾ ਆਇਆ ਏਸੀ ਵਾਲਾ।
ਆ ਨਹੀਂ ਹੈ ਸਹੀ ਆ, ਪਰ ਨਾ ਅੰਦਰ ਗਰਮੀ ਜੀ ਬੜੀ ਹੋ ਗਈ ਆ ਹੁਣ।
ਆਹੋ, ਉਹ ਹੈਗੀ ਤੇ ਸਹੀ ਹੈ, ਇੱਕ ਵਾਰੀ ਮੀਂਹ ਮੂੰਹ ਪੈ ਗਿਆ ਨਾ ਫਿਰ ਠੀਕ ਹੋ ਜਾਣਾ ਵਾ ਮੌਸਮ।
ਹੂੰ। ਯਕਦਮ ਜਿਹੀ ਝੱਟ ਹੀ ਗਰਮੀ ਹੋ ਗਈ ਹੈ ਨਾ, ਪਹਿਲਾਂ ਬੜਾ ਵਧੀਆ ਮੌਸਮ ਹੀ ਹੈ ਨਾ।
ਉਹ ਆਹੋ, ਇਹ ਤੇ ਹੈ ਹੀ ਆ, ਤੇ ਇੱਕ ਬੱਤੀ ਬੰਦ ਕਰ ਦਿੰਦੇ ਆ ਕਣਕਾਂ ਕੁਣਕਾਂ ਕਰਕੇ।
ਨਾ।
ਹੁਣ ਏਦਾਂ ਹੀ ਰਹਿਣਾ ਵਾ ਦੋ ਤਿੰਨ ਮਹੀਨੇ।
ਤੇ ਉਹ ਤੁਸੀਂ ਕਿੱਦਾਂ ਕਿੱਦਾਂ ਲਾਉਣੀ ਕੰਬਾਈਨ?
ਅਜੇ ਲੰਘ ਜਾਣੇ ਆ ਦਸ ਕੁ ਦਿਨ। ਮੈਂ ਪੂਰੀ ਪਕਾ ਕੇ ਨਾ ਫੇਰ ਹੀ ਖੜਾਂਗੇ, ਫੇਰ ਜ਼ਰੂਰ ਗੱਲਾਂ ਸੁਣਨੀਆਂ ਉੱਥੇ ਜਾ ਕੇ।
ਆਹੋ ਚਲੋ, ਉਹ ਤੇ ਚੱਲ ਕੋਈ ਗੱਲ ਨਹੀਂ, ਪਰ ਇਹ ਆ ਵੀ ਆਹ ਡਰ ਹੁੰਦਾ ਵਾ ਜਦ ਮੀਂਹ ਮੂੰਹ ਆ ਗਿਆ ਨਾ। ਤੇ ਛੇਆਂ ਮਹੀਨਿਆਂ ਦੀ ਮਿਹਨਤ ਹੁੰਦੀ ਆ ਤੇ ਐਵੇਂ ਝਟਪਟ ਮੁੜ ਕੇ ਮਿੱਟੀ ਹੋ ਜਾਂਦਾ ਸਾਰਾ ਕੁਛ।
ਉਹ ਨਹੀਂ, ਕੋਈ ਨਹੀਂ, ਉਹ ਮੀਂਹ ਹੁਣ ਕਿੱਥੇ ਪੈਣਾ, ਇਦਾਂ ਹੀ ਆ, ਹਨੇਰੀ ਨੂਰੀ ਆ ਗਈ ਜਾਂ ਮਾੜਾ ਮੋਟਾ ਸ਼ਰਾੜਾ ਪੈ ਗਿਆ।
ਆਹੋ।
ਨਾਲੇ ਅਸੀਂ ਕਿਹੜਾ ਪਾਣੀ ਲਾਇਆ ਵਾ, ਸਾਰਿਆਂ ਦੇ ਨਾਲ ਹੀ ਆ ਹੁਣ।
ਆਹੋ ਚਲੋ ਕੀ ਕਰਨਾ ਫਿਰ।
ਆਹੋ।
ਤੇ ਉਹ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਦੱਸੋ।
ਮੈਂ ਨਾ ਥੋੜੇ ਜਿਹੇ ਪੈਸੇ ਜਮ੍ਹਾਂ ਕੀਤੇ ਆ ਤੇ ਮੇਰਾ ਇਰਾਦਾ ਬਣਨ ਦਿਆ ਸੀ ਵੀ ਕੋਈ ਨਾ ਕੋਈ ਚੀਜ਼ ਨਾ ਬਣਾ ਲਈਏ। ਚੱਲ ਸੋਨੇ ਦੀ ਚੀਜ਼ ਬਣ ਜਾਊਗੀ ਨਾ ਤੇ ਗਾੜੀ ਚੱਲ ਕੇ ਨਿਆਣੇ ਦੇ ਕੰਮ ਆ ਜਾਂਦੀ ਆ। ਤੇ ਬਾਕੀ ਤੁਸੀਂ ਦੱਸ ਦਿਓ ਕਿੱਦਾਂ ਕਰੀਏ।
ਪੈਸੇ ਜਮ੍ਹਾਂ ਕੀਤੇ ਆ? ਤੂੰ ਕਿੱਥੋਂ ਜਮ੍ਹਾਂ ਕਰ ਲਏ ਆ?
ਪੈਸੇ ਜਮ੍ਹਾਂ ਦੱਸ ਕਿੱਥੋਂ ਕਰਨੇ ਆ?
ਹਾਂ।
ਜਿਹੜੇ ਲਵਲੀਨ ਨੂੰ ਦੇ ਕੇ ਨਹੀਂ ਜਾਂਦੇ ਰਹੇ, ਵੀ ਜਿਹੜੇ ਕਿਸੇ ਰਿਸ਼ਤੇਦਾਰ ਨੇ ਆਉਣਾ, ਉਹ ਮੈਂ ਸਾਰੇ ਜਮ੍ਹਾਂ ਕਰਕੇ ਰੱਖੇ ਸੀ ਤੇ ਮੇਰੇ ਕੋਲ ਨਾ ਪੰਜੀ ਤੀਹ ਹਜ਼ਾਰ ਰੁਪਈਆ ਹੈਗਾ ਵਾ।
ਆਹੋ। ਅੱਛਾ, ਉਹ ਆ ਵੀ ਚੰਗਾ ਵਾ ਜਿਹੜੇ ਤੂੰ ਜਮ੍ਹਾਂ ਕਰ ਲਏ ਆ। ਮੈਂ ਤਾਂ ਕਹਿੰਦਾ ਵਾ ਰੱਖ ਛੱਡ ਆਪਣੇ ਕੋਲ ਹੀ। ਇਹਦੀ ਚੀਜ਼ ਅਸੀਂ ਬਣਾ ਕੇ ਕਰਨੀ ਕੀ ਆ, ਉਹ ਫੇਰ ਪਈ ਰਹਿਣੀ ਆ। ਤੇ ਚੱਲ ਕਿਤੇ ਪੈਸੇ ਕੰਮ ਆਉਣਗੇ, ਇਹ ਲੋੜ ਹੀ ਪੈ ਜਾਂਦੀ ਆ ਬੰਦੇ ਨੂੰ।
ਚੀਜ਼ ਦੀ ਗੱਲ ਪਤਾ ਨਾ ਕੀ ਆ, ਸੋਨਾ ਦਿਨੋਂ ਦਿਨ ਤੇ ਮਹਿੰਗਾ ਹੁੰਦਾ ਜਾਣ ਡਿਆ ਵਾ।
ਆਹੋ।
ਤੇ ਚੱਲ ਇਹ ਆ ਵੀ ਚੀਜ਼ ਬਣੀ ਹੋਊਗੀ ਨਾ, ਉਹ ਅੱਜ ਸਸਤੀ ਆ ਨਾ ਤੇ ਕੱਲ ਨੂੰ ਓਨੇ ਰੇਟ ਤੇ ਹੀ ਹੋ ਜਾਣੀ ਆ ਉਹ।
ਓਏ ਉਹ ਤੇ ਤੇਰੀ ਗੱਲ ਠੀਕ ਵਾ।
ਤੇ ਪੈਸੇ ਪਿਆਂ ਨੇ ਕੀ ਕਰਨਾ ਵਾ, ਉਦਾਂ ਹੀ ਪਏ ਆ ਅਲਮਾਰੀ ਵਿੱਚ।
ਚੱਲ ਵੇਖ ਲੈ, ਤੇਰੀ ਮਰਜ਼ੀ ਆ, ਜੇ ਆਖੇਂ ਤੇ ਕਿਸੇ ਦਿਨ ਚੱਲ ਜਾਂਗੇ ਫਿਰ ਸ਼ਹਿਰ ਤੇ ਬਣਾ ਲਿਆਵਾਂਗੇ।
ਬਾਕੀ ਕੋਈ ਗੱਲ ਨਹੀਂ, ਤੁਹਾਡੀ ਸਲਾਹ ਦੇ ਨਾਲ ਹੀ ਆ, ਜੇ ਤੁਸੀਂ ਆਖੋਗੇ ਤਾਂ ਬਣਾ ਲੈਨੇ ਆ, ਨਹੀਂ ਤੇ ਫਿਰ ਕੋਈ ਗੱਲ ਨਹੀਂ ਆ।
ਤੇ ਜਾਂ ਫਿਰ ਉਹਨਾਂ ਚਿਰ ਰੱਖ ਛੱਡ, ਜੇ ਇਹਦੇ ਵਿੱਚ ਹੋਰ ਪੈਣਗੇ ਤੇ ਹੁਣ ਕਣਕ ਤੇ ਵਢਾਉਣੀ ਆ, ਜਿਹੜਾ ਕਿੱਲਾ ਡੇਢ ਕਿੱਲਾ ਹੈਗਾ ਵਾ, ਤੇ ਫਿਰ ਵਿੱਚ ਪਾ ਕੇ ਤੇ ਬਣਾ ਲਿਆਵਾਂਗੇ।
ਨਾ। ਹਾਂਜੀ। ਉਹੀ ਮੈਂ ਤੁਹਾਨੂੰ ਕਹਿਣ ਡਈ ਆ ਨਾ, ਜਿਹੜੀ ਚੀਜ਼ ਬਣ ਜਾਣੀ ਆ ਨਾ ਉਹਦੇ ਨਾਲ ਦੀ ਰੀਸ ਨਹੀਂ ਹੈਗੀ।
ਆਹੋ, ਹੋਰ ਨੀ ਗਾ ਕੋਈ ਵੀ ਅਸੀਂ ਕੰਮ ਕਰਨਾ।
ਤੇ ਪੈਸੇ ਤੇ ਤੁਹਾਨੂੰ ਪਤਾ ਵਾ ਵੀ ਉਹ ਤੇ ਪਏ ਵੀ ਰਹਿਣਗੇ ਤਾਂ ਵੀ ਕੋਈ ਨਹੀਂ, ਉਹਨਾਂ ਪਿਆਂ ਨੇ ਤਾਂ ਕੁਛ ਦੇਣਾ ਨਹੀਂ ਹੈਗਾ।
ਉਹ ਆਹੋ, ਇਹ ਤੇ ਹੈ ਹੀ ਆ।
ਨਾ ਤੇ ਮੈਂ ਤਾਂ ਕਰਕੇ ਕਹਿਣ ਡਈ ਸੀ।
ਚੱਲ ਕੋਈ ਗੱਲ ਨਹੀਂ। ਤੇ ਉਹ ਗੋਪੀ ਹੁਣਾਂ ਦਾ ਨਹੀਂ ਆਇਆ ਫੋਨ?
ਨਹੀਂ, ਗੁਰਪ੍ਰੀਤ ਹੋਣਾ ਦਾ ਨਹੀਂ ਆਇਆ ਹੈਗਾ ਉਦੋਂ ਦਾ, ਨਾ ਉਹਨਾਂ ਨੇ ਕੀਤਾ ਹੀ ਆ ਜਾ ਕੇ ਮੁੜ ਕੇ।
ਉੱਦਾਂ ਇਹ ਆ ਵੀ ਉਹ ਰੌਣਕ ਜੀ ਲਾ ਛੱਡਦਾ ਸੀ ਜਦੋਂ ਆਉਂਦਾ ਹੁੰਦਾ ਸੀ, ਹਨਾ।
ਰੌਣਕ ਬੜੀ ਸੀ ਕਿ ਚੱਲ ਲਾਗੇ ਨਹੀਂ ਬੜਾ ਸੁੱਖ ਸੀ ਵੀ ਖਡਾ ਲੈਂਦਾ ਸੀ ਲੀਨ ਨੂੰ।
ਆਹੋ।
ਹਾਏ, ਇਹ ਤਾਂ ਸੌਂ ਹੀ ਗਈ ਐਡੀ ਛੇਤੀ। ਮਾਮੀ ਜੀ, ਮਾਮੀ ਜੀ,
ਕੀ ਆ ਗੁਰਪ੍ਰੀਤ?
ਆ ਸੌਂ ਗਈ ਆ, ਇਹਨੂੰ ਕਿ- ਲੰਮੇ ਪਾ ਲਓ।
ਆਉਣੀ ਆ।
ਉੱਠ ਨਾ ਜਾਵੇ। ਕਿੰਨੀ ਸੋਹਣੀ ਲੱਗਦੀ ਹੈ।
ਹਾਂ ਗੁਰਪ੍ਰੀਤ, ਆਵਾਜ਼ਾਂ ਦੇਣ ਦਿਆ ਸੀ।
ਮੰਮੀ ਜੀ, ਇਹ ਸੌਂ ਗਈ, ਇਹਨੂੰ ਲੰਮੇ ਪਾ ਲਓ।
ਲੈ, ਖੇਡਦੀ ਖੇਡਦੀ ਸੌਂ ਵੀ ਗਈ ਆ।
ਹਾਂ, ਮੈਂ ਵੀ ਏਦਾਂ ਵੇਖਾਂ ਨਾ, ਜਦੋਂ ਥੱਲੇ ਵੇਖਾਂ ਸੌਂ ਗਈ।
ਚੱਲਿਆ ਮੈਂ ਲੰਮੇ ਪਾ ਦਾਂ ਇਹਨੂੰ। ਇਹਦਾ ਉਦਾਂ ਵੀ ਨਾ ਸੌਣ ਦਾ ਟਾਈਮ ਹੋਇਆ ਸੀ ਤੇ ਤਾਂ ਸੌਂ ਗਈ ਉਹ। ਚੱਲ ਇੱਥੇ ਲੰਮੇ ਪਾ ਦਿੰਨੇ ਆ।
ਚੱਲ।
ਚੀਜ਼ ਕੀ ਲਿਆਉਣੀ ਹੁੰਦੀ ਆ, ਹੁਣ ਤੇਰੀ ਮਹਿੰਗਾਈ ਕਿੰਨੀ ਆ। ਹੈਂ?
ਮਹਿੰਗਾਈ ਤੇ ਹੈਗੀ ਆ, ਪਰ ਹੁਣ ਜਿੱਥੇ ਵਿਚਾਰੇ ਉਹ ਵੀ ਪਾ ਕੇ ਗਏ ਸੀ ਸਾਡੇ ਬੱਚਿਆਂ ਨੂੰ।
ਆਹੋ, ਪਾ ਕੇ ਤੇ ਗਏ, ਤਾਂ ਕਰਕੇ ਬਣਾ ਕੇ ਲਿਆਂਦੀ ਆ।
ਹੁਣ ਦੇਣਾ ਤੇ ਪੈਣਾ ਹੀ ਆ ਵਾਪਸ।
ਚੱਲ ਕੋਈ ਨਹੀਂ, ਕਿਸੇ ਦਿਨ ਜਾ ਕੇ ਤੇ ਕੱਪੜਾ ਲੀੜਾ ਦੇਈਏ, ਕਿੱਦਾਂ ਕਰੀਏ ਤੁਸੀਂ ਦੱਸੋ ਹੁਣ।
ਰਮਨ, ਕੱਪੜੇ ਰਹਿਣ ਦੀਏ, ਮੇਰਾ ਇਰਾਦਾ ਪੈਸੇ ਦੇ ਦਈਏ।
ਹੂੰ। ਤੁਹਾਡੀ ਵੀ ਗੱਲ ਠੀਕ ਵਾ, ਕੱਪੜੇ ਭਾਵੇਂ ਸ਼ਹਿਰੋਂ ਵੀ ਖੜੇ ਨਾ ਬਣਾ ਕੇ ਤੇ ਫੜ ਫੜ ਵੇਖਣੇ ਆ ਵੀ ਘਰੋਂ ਹੀ ਲਾ ਲਿਆਈ ਆ ਖਰੇ।
ਉਹ ਭਾਵੇਂ ਅਸੀਂ ਚੰਗੇ ਵੀ ਲੈ ਗਏ ਨਾ, ਤਾਂ ਵੀ ਉਹਨਾਂ ਨੇ ਕਹਿਣਾ ਵੀ ਆਹ ਕੀ ਲਿਆਂਦਾ ਵਾ।
ਉਦਾਂ ਛਾਪ ਚੰਗੀ ਆ ਨਾ?
ਨਹੀਂ, ਛਾਪ ਤੇ ਵਧੀਆ ਵਾ।
ਮਹਿੰਗਾ ਹੀ ਬੜਾ ਵਾ ਤੇ ਬਣਾਉਣਾ ਬਣਾਉਣਾ ਕੀ ਹੁੰਦਾ। ਚੱਲ ਅਗਲੀ ਕਵੇ ਨਾ ਵੀ ਮੇਰੇ ਮੁੰਡੇ ਦਾ ਵਿਆਹ ਸੀ ਤੇ ਗਲੋਂ ਗਲਾਵਾਂ ਲਾ ਗਈ ਆ, ਹੈਨਾ?
ਨਹੀਂ, ਹੈ ਹੀ ਬੜੀ ਵਧੀਆ ਵਾ, ਇਹ ਸਹੀ।
ਆਹ ਕੱਢ ਕੇ ਤੇ ਪਰਸ 'ਚ ਪਾ ਲੈਣੀ ਆ, ਕਿਸੇ ਟਾਈਮ ਨਾ ਤੇ ਚੇਤਾ ਭੁੱਲ ਜਾਂਦਾ ਵਿੱਚੋਂ ਕੱਢਣ ਦਾ।
ਚੱਲ ਆਹ ਰੱਖ ਲੈ ਹੁਣ, ਸਾਂਭ ਕੇ ਰੱਖ ਲੈ ਇਹਨੂੰ। ਤੇ ਮੇਰੀ ਗੱਲ ਸੁਣ, ਮੈਂ ਜਾਵਾਂ ਆੜ੍ਹਤੀ ਵੱਲ।
ਹਾਂਜੀ। ਆੜ੍ਹਤੀ ਵੱਲ ਤੇ ਜਾਓ ਤੇ ਹੁਣ ਪੈਸੇ ਕਿੰਨੇ ਦੇਣੇ ਆ? ਦਸ ਹਜ਼ਾਰ ਰੁਪਈਆ ਤਾਂ ਬਣਦਾ ਹੀ ਆ ਨਾ।
ਤੇ ਵੀਹ ਲਿਆਉਂਗਾ ਤੇ ਫੇਰ ਹੀ ਸਰਨਾ।
ਆਹੋ, ਆਪਣਾ ਵੀ ਕਿ ਲੀੜਾ ਕੱਪੜਾ ਲੈਣਾ ਕਿ ਨਹੀਂ? ਤੇ ਉੱਥੇ ਵੀ ਕਿਤੇ ਸਲਾਮੀਆਂ ਦੇ, ਕਿਤੇ ਕਿਤੇ ਦੇ।
ਵੀਹ ਹਜ਼ਾਰ ਰੁਪਈਆ ਨਾਲ ਸਾਰੀ ਜਾਣਾ ਵਾ।
ਵੀਹ ਨਾ ਸਰ ਜਾਣਾ ਵਾ, ਸਾਰਨਾ ਹੀ ਪੈਣਾ ਵਾ। ਜੇ ਸਾਰੇ ਪਹਿਲਾਂ ਚੁੱਕ ਕੇ ਖਾ ਲਏ ਤੇ ਮੁੜ ਕੇ ਝੋਨਾ ਨਹੀਂ ਲਾਉਣਾ।
ਓਏ ਆਹੋ, ਇਹ ਵੀ ਗੱਲ ਤੇਰੀ ਠੀਕ ਆ। ਹੁਣ ਕਣਕ ਵਢਾਉਣੀ ਆ, ਉਹਦੀ ਵਢਾਈ ਦੇਣੀ ਪੈਣੀ ਆ, ਤੂੜੀ ਬਣਾਉਣੀ ਆ, ਕਈ ਕੰਮ ਕਰਨੇ ਆ।
ਚੱਲ ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ ਆ। ਮੈਨੂੰ ਤੇ ਨਾ ਇੱਕ ਹੋਰ ਹੀ ਫਿਕਰ ਲੱਗਾ ਵਾ।
ਕਾਹਦਾ?
ਸਾਰਿਆਂ ਦੀਆਂ ਨਹੁੰਆਂ ਆਉਣੀਆਂ ਵਾ ਸੱਜ ਧੱਜ ਕੇ ਵੀ ਵਿਆਹ ਚੱਲੀਆਂ ਵਾ। ਅਸੀਂ ਏਦਾਂ ਹੀ ਚੁੱਪ ਕੀਤਿਆਂ ਦੋਵਾਂ ਜਾਣਿਆਂ ਨੇ ਜਾਣਾ ਵਾ ਤੇ ਚੁੱਪ ਕਰਕੇ ਹੀ ਆ ਜਾਣਾ ਵਾ। ਜੇ ਉੱਥੇ ਮੈਨੂੰ ਪੁੱਛਣਗੀਆਂ ਵੀ ਨਹੁੰ ਕਿਉਂ ਨਹੀਂ ਆਈ ਤੇ ਕੀ ਜਵਾਬ ਦਊਂਗੀ?
ਉਹ ਜਵਾਬ ਕੀ ਦੇਣਾ ਵਾ, ਤੂੰ ਦੱਸ ਦੇ ਵੀ ਉਹਦੀ ਮੰਮੀ ਨਹੀਂ ਠੀਕ ਤੇ ਉੱਥੇ ਗਈ ਆ।
ਹੁਣ ਇਹੋ ਗੱਲ ਹੀ ਕਹੂੰਗੀ, ਬਹਾਨਾ ਤਾਂ ਕੋਈ ਲਾਉਣਾ ਹੀ ਪੈਣਾ। ਬੀਬੀਆਂ ਨੂੰ ਤਾਂ ਆਦਤ ਹੁੰਦੀ ਆ ਮੂੰਹ ਜੋੜ ਜੋੜ ਕੇ ਗੱਲਾਂ ਕਰਨ ਦੀ। ਨਹੀਂ ਨਹੀਂ ਲੜ ਕੇ ਗਈ ਹੋਣੀ ਉਹ, ਇਹ ਤਾਂ ਹੀ ਨਹੀਂ ਆਈ, ਝੂਠ ਬੋਲਦੀ ਆ, ਪਤਾ ਤੇ ਤੁਹਾਨੂੰ ਹੈ ਹੀ ਆ।
ਉਹ ਚੱਲ ਹੁਣ ਗਲੋਂ ਤਾਂ ਲਾਉਣਾ ਕਿ ਨਹੀਂ ਉਹਨਾਂ ਨੂੰ।
ਜੇ ਉਹ ਚੰਗੀ ਹੁੰਦੀ ਆ ਪਾਪੜ ਮੈਨੂੰ ਨਾ ਹੀ ਵੇਲਣੇ ਪੈਂਦੇ, ਸਾਰਾ ਟੱਬਰ ਆਰਾਮ ਨਾਲ ਹੱਸ ਖੇਡ ਕੇ ਵਿਆਹ ਪਾਉਂਦੇ।
ਚੰਗੀ ਤੇ ਜਿਉਂ ਵਿਆਹੀ ਆਈ, ਚੰਗੀ ਤੇ ਹੋਈ ਨਾ ਤੇ ਸਾਡੀ ਤਾਂ ਉਮਰ ਲੰਘੀ ਇਦਾਂ ਹੀ।
ਸਹੀ ਗੱਲ ਵਾ, ਸੌ ਰੀਝਾਂ ਹੀ, ਸੌ ਚਾਅ ਹੀ, ਮੁੰਡਾ ਵਿਆਹਾਂਗੇ ਤੇ ਆਹ ਕਰਾਂਗੇ, ਆਹ ਕਰਾਂਗੇ।
ਮਹੀਨੇ 'ਚ ਤੀਹ ਦਿਨ ਹੁੰਦੇ ਆ ਤੇ ਵੀਹ ਦਿਨ ਲੜ ਕੇ ਚੱਲ ਉੱਥੇ ਪੇਕੇ।
ਚੱਲ ਕੋਈ ਨਹੀਂ, ਹੁਣ ਬੈਠੀ ਆ ਪੱਕੀ, ਬੈਠੀ ਰਵੇ ਉੱਥੇ।
ਆਹੋ ਲਾ ਲੈ ਹੁਣ ਚਾਅ।
ਹਾਂ ਚਲੋ, ਮੈਂ ਵੀ ਗੱਲਾਂ ਲੈ ਕੇ ਬਹਿ ਗਈ, ਵੇਖਾਂ ਚਾਹ ਪਾਣੀ ਬਣਾਵਾਂ ਤੁਹਾਡੇ ਵਾਸਤੇ।
ਗੱਲ ਤੇ ਰਮਨ ਦੀ ਵੀ ਠੀਕ ਆ ਵੀ ਜਿੰਨੇ ਨੇ ਉਹਨੇ ਪੁੱਛਣਾ ਵਾ ਵੀ ਨਹੁੰ ਨਹੀਂ ਆਈ ਤੇ ਜਵਾਬ ਦੇਣਾ ਤਾਂ ਹੈ ਔਖਾ, ਪਰ ਕੀ ਕਰਨਾ ਹੁਣ ਜਦੋਂ ਉਹ ਇੱਥੇ ਘਰ ਟਿਕਦੀ ਨਹੀਂ ਤੇ।
ਮੈਂ ਪੁੱਛਦੀ ਉਹਨੂੰ ਕੀ ਹਾਲ ਚਾਲ ਵਾ, ਨਾਲੇ ਵਿਆਹ ਦੀਆਂ ਤਿਆਰੀਆਂ ਚੱਲਣ ਡਈਆਂ ਵਾਂ। ਹੈਲੋ, ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਚਾਲ ਆ? ਹਾਂ ਮੈਂ ਵੀ ਠੀਕ ਠਾਕ ਵਧੀਆ। ਹਾਂ ਕਰਨਾ ਕੀ, ਸ਼ਹਿਰੋਂ ਆਈ ਹਾਂ, ਗਰਮੀ ਬੜੀ ਆ, ਹੁਣ ਤੇ ਜਾਣ ਨੂੰ ਕਿਤੇ ਜੀਅ ਨਹੀਂ ਕਰਦਾ। ਆਹੋ, ਹੋਰ ਪਰਿਵਾਰ ਠੀਕ ਆ? ਸ਼ਹਿਰੋਂ ਕੀ ਲਿਆਉਣਾ ਸੀ? ਉਹ ਛਾਪ ਬਣਾ ਕੇ ਲਿਆਈ, ਮੁੰਡੇ ਨੂੰ ਪਾਉਣੀ ਨੀ ਗੀ। ਚੱਲ ਜਦੋਂ ਅਸੀਂ ਕੀਤਾ ਸੀ ਬਥੇਰਾ ਵਧੀਆ ਕੀਤਾ ਸੀ ਉਹਨਾਂ ਨੇ। ਹੁਣ ਭਾਬੀ ਕਹੂਗੀ ਵੀ ਮੇਰੀ ਵਾਰੀ ਆਈ ਆ ਤੇ ਪਛਾਣ ਨੂੰ ਜਾਂਦੀਆਂ ਵਾ। ਆਹ ਬਣਾ ਲਿਆਂਦੀ ਆ। ਨਹੀਂ ਨਹੀਂ ਕੱਪੜੇ ਨੀ ਗੇ ਮੈਂ ਬਣਾਏ, ਭਾਜੀ ਤੇਰੇ ਕਹਿਣ ਡੇ ਸੀਗੇ ਵੀ ਪੈਸੇ ਹੀ ਦੇ ਦਾਂਗੇ, ਕਿਸੇ ਦੇ ਪਸੰਦ ਆਉਂਦੇ ਆ ਤੇ ਕਿਸੇ ਦੇ ਨਹੀਂ ਆਉਂਦੇ। ਹਾਂ ਚੱਲ ਕੋਈ ਨਹੀਂ, ਕਰ ਲਾ ਸਲਾਹ, ਕਿੰਨੇ ਦੇਣੇ ਆ, ਇੱਕੋ ਜਿਹੇ ਦੇ ਦਾਂਗੇ। ਨਹੀਂ ਨਹੀਂ ਆਪਣੇ ਵੀ ਨਹੀਂ ਮੈਂ ਬਣਾਏ ਅਜੇ। ਚੱਲ ਕੋਈ ਗੱਲ ਨਹੀਂ, ਜੇ ਤੂੰ ਬਣਾਉਣੇ ਆ ਤਾਂ ਕਰ ਦੂੰਗੀ ਫੋਨ, ਇਕੱਠੀਆਂ ਹੀ ਬਣਾ ਲਾਂਗੇ, ਗੁਰਦਾਸਪੁਰੋਂ ਹੀ ਬਣਾ ਲਾਂਗੇ। ਦੋ ਦੋ ਤੇ ਬਣਾਉਣੇ ਹੀ ਪੈਣੇ ਆ, ਸ਼ਗਨ ਵਾਲੇ ਦਿਨ ਲਈ ਤੇ ਬਰਾਤ ਵਾਲੇ ਦਿਨ ਲਈ। ਚੱਲ ਜੇ ਲੈਣ ਜਾਣ ਨੂੰ ਕਹੂਗੀ ਤਾਂ ਘਰ ਸੀਤੇ ਪਏ ਹੀ ਆ, ਉਹਨਾਂ ਨੂੰ ਕੀ ਹੋਇਆ, ਉਹ ਪਾ ਜਾਂਗੇ। ਆਹੋ ਨੌ ਦਾ ਏਦਾਂ ਹੀ ਆ, ਉਹਨੇ ਕਿੱਥੋਂ ਆਉਣਾ ਵਾ, ਤੈਨੂੰ ਪਤਾ ਹੀ ਆ। ਉਹਦਾ ਤਾਂ ਮੈਨੂੰ ਇੰਨਾ ਨਹੀਂ ਪਤਾ ਵੀ ਰਹਿਣ ਕਿੱਥੇ ਡਈ ਆ ਤੇ। ਪਰ ਤੈਨੂੰ ਮੈਂ ਪੱਕਿਆਂ ਕਰਦੀ ਆ, ਤੂੰ ਨਾ ਕਿਸੇ ਨਾਲ ਗੱਲ ਕਰਦੀ ਉੱਥੇ ਵਿਆਹ 'ਚ, ਨਹੀਂ ਤੇ ਮੇਰੀ ਬੇਇੱਜ਼ਤੀ ਹੋ ਜਾਣੀ ਆ। ਆਹੋ ਮੁੰਡਾ ਕਰਦਾ ਤਾਂ ਹੈਗਾ ਹੀ, ਹੁਣ ਕੀ ਕਰੀਏ ਫਿਰ। ਹਾਂ, ਕੋਈ ਨਹੀਂ, ਮੈਂ ਕਰ ਦੂੰਗੀ ਫੋਨ ਜਿੱਦਣ ਜਾਣਾ ਹੋਊਗਾ। ਚੱਲ ਮੈਂ ਰੱਖਦੀ ਆ ਫਿਰ ਫੋਨ। ਗੱਲ ਉਹਦੀ ਵੀ ਠੀਕ ਆ, ਜਿੱਦਣ ਕੱਪੜੇ ਬਣਾਉਣੇ ਹੋਣਗੇ ਉਹਨੂੰ ਫੋਨ ਕਰ ਲੂੰਗੀ, ਇਕੱਠੇ ਬਣਾ ਲਾਂਗੇ ਇੱਕੋ ਜਿਹੀਆਂ, ਨਾਲੇ ਦੋਵਾਂ ਜਾਣਿਆਂ ਦੀ ਸਲਾਹ ਹੋ ਜਾਂਦੀ ਆ। ਕੱਲੀ ਦੀ ਤੇ ਮੇਰੀ ਉਦਾਂ ਹੀ ਮੱਤ ਵੱਜ ਜਾਣੀ ਆ।
ਅੱਗੇ ਦੇ ਲਿਆਂਦੇ ਆ ਨਾ ਸੂਟ ਤਿੰਨ ਤਿੰਨ ਹਜ਼ਾਰ ਚਾਰ ਚਾਰ ਵਾਲੇ, ਹੁਣ ਕਿਤੇ ਪੈਸੇ ਆ ਲੈਂਦੇ, ਹੁਣ ਤੇ ਦਸ ਦਸ ਹਜ਼ਾਰ ਵਾਲੇ ਪਾਇਆ ਕਰਨੇ। ਮੈਸੇਜ ਆਉਣ ਡਏ ਆ, ਲੱਗਦਾ ਪੈਸੇ ਆ ਗਏ ਆ। ਹੈਂ, ਹਾਂ ਕੀ ਹੋ ਗਿਆ?